ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ?
ਬਾ ਵਧੀਆ ਭਾਜੀ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ ਅਠਾਨਵੇਂ ਇੱਕ ਚੁਰੰਜਾ ਸਤਵੰਜਾ ਛੇ ਛਿਆਲੀ।
ਠੀਕ ਹੈ। ਆ ਟੋਕਾ ਸੇਲ ਕਰਨਾ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲੱਤਾਂ ਲੁੱਤਾਂ ਕਿੱਦਾਂ ਥੱਲਿਓਂ?
ਬਿਲਕੁਲ ਐ ਕੋਈ ਗਲੀ ਨਹੀਂ ਐ, ਬਿਲਕੁਲ ਜਿੱਦਾਂ ਵੀ ਆਪਣਾ ਚੈੱਕ ਨਹੀਂ, ਉੱਪਰ ਉੱਪਰ ਹੀ ਉੱਪਰ ਗੱਡਿਆ ਨਹੀਂ, ਉੱਪਰ ਹੀ ਉਦਾਂ ਹੀ ਪਿਆ।
ਉੱਤੇ ਹੀ ਪਿਆ ਵਾ ਕਿ ਕਿੱਦਾਂ ਗੱਡਿਆ ਥੋੜਾ ਬੜਾ? ਅੱਛਾ, ਇੱਟਾਂ ਦੇ ਉੱਤੇ ਹੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਬਾਕੀ ਸਾਫ ਸੁਥਰਾ ਵਾ ਟੋਕਾ। ਬਾਕੀ ਤੜਕਾ ਤੁੜਕਾ ਤਾਂ ਨਹੀਂ ਵੀਰ ਕਿਤੋਂ?
ਨਹੀਂ ਨਹੀਂ ਨਹੀਂ, ਕੋਈ ਗਾਏ
ਕਿਉਂ ਕਈ ਵਾਰ ਵੀਰ ਨੇ ਕਿਸੇ ਨੇ ਦੂਰੋਂ ਆਉਣਾ ਹੁੰਦਾ ਵਾ।
ਨਹੀਂ, ਬਿਲਕੁਲ ਜਿੱਦਾਂ ਦਾ ਨਾ ਤੁਸੀਂ ਆਣ ਕੇ ਚੈੱਕ ਕਰ ਸਕਦਾ।
ਕਿਉਂ ਅਸੀਂ ਤੇ ਆਏ ਆ ਦਸ ਪੰਦਰਾਂ ਮਿੰਟਾਂ ਵਾਸਤੇ, ਤੇ ਕਈ ਵਾਰ ਵੀਰ ਨੇ ਪੈਸੇ ਕਿਸੇ ਨੇ ਪਾ ਕੇ ਤੇ ਉਦਾਂ ਮੰਗਾਉਣਾ ਹੁੰਦਾ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਜਿੱਦਾਂ ਆਪਣਾ ਵੇਖੋ ਤੁਸੀਂ ਉੱਪਰ ਆ ਵੇਖ।
ਆ ਬੁੱਸ਼ ਬਾਸ਼ ਠੀਕ ਆ ਤੇ?
ਹਾਂਜੀ, ਬਿਲਕੁਲ ਓਕੇ ਆ।
ਠੀਕ। ਤੇ ਕਿਹੜੀ ਕੰਪਨੀ ਦਾ ਵਾ ਇਹ?
ਹਾਂਜੀ, ਵੇਖ ਲਓ ਭਾਜੀ, ਇੱਥੇ ਕਿਹੜੇ ਬਾਪੂ ਨੇ ਲਿਆਂਦਾ ਸੀ।
ਅੱਛਾ,
ਹਾਂ, ਐਵੇਂ ਤੁਹਾਨੂੰ ਮੈਂ ਆਖਦਾ ਆ ਕੰਪਨੀ ਦਾ ਤਾਂ ਨਿਕਲੇ ਉਹ ਦਾ ਉਹ ਤੇ।
ਬਾਪੂ ਨੇ ਲਿਆਂਦਾ ਸੀ ਤੇ ਹੁਣ ਵੀਰ ਨੇ ਕਰ ਦੇਣਾ ਟੋਕਾ ਬਦਲ ਦੇਣਾ ਵੀਰ।
ਆ ਟੋਕਾ ਦੂਜਾ ਲਿਆਵਾਂਗੇ ਭਾਜੀ।
ਠੀਕ ਹੈ। ਤੇ ਬਾਕੀ ਮੋਟਰ ਜਿਹੜੀ ਉੱਤੇ ਲੱਗੀ ਨਾਲ ਹੀ ਦੇਣੀ ਆ?
ਮੋ ਮੋਟਰ ਨਾਲ ਹੀ ਦੇ ਦਾਂਗੇ ਭਾਜੀ, ਕਿਉਂ ਅੱਜ ਕੱਲ ਜਿਹੜੇ ਨਵੇਂ ਆ ਰਹੇ ਟੋਕਰ, ਸਾਰੀ ਫਿਟਿੰਗ ਮੋਟਰ ਨਾਲ ਹੀ ਆ ਰਿਹਾ ਵਾ ਉਹਨਾਂ ਨੂੰ।
ਇਸ ਨਾਲ ਹੀ। ਅੱਛਾ, ਤੇ ਮੋਟਰ ਇੱਕ ਦੀ ਆ ਕਿ ਦੋ ਦੀ ਆ?
ਇਹ ਇੱਕ ਦੀ ਹੈ ਭਾਜੀ ਮੋਟਰ।
ਅੱਛਾ, ਇੱਕ ਦੀ ਮੋਟਰ।
ਹਾਂਜੀ ਹਾਂਜੀ।
ਬਾਕੀ ਇਹ ਵੀ ਲਾਈਟ ਬੰਦ ਆ, ਆ ਵਿਖਾਲ ਦਿੰਦੇ ਆ। ਠੀਕ ਆ, ਗਰਾਰੀਆਂ ਗਰੂਰੀਆਂ ਤੇ ਸਾਫ ਸੁਥਰਾ ਵਾ, ਤੇ ਉੱਤੇ ਹੀ ਪਿਆ ਕੋਈ ਆ ਵੇਖ ਲਓ, ਥੱਲੇ ਨਹੀਂ ਗੱਡਿਆ ਕੋਈ, ਲੱਤਾਂ ਲੁੱਤਾਂ
ਬਾਕੀ ਜਿੱਦਾਂ ਮਰਜ਼ੀ ਆ।
ਕੋਈ ਟੁੱਟੀ ਗਲੀ ਨਹੀਂ ਕੋਈ ਵੀ।
ਗਲੀਆਂ ਨਹੀਂ ਆ, ਸਾਫ ਸੁਥਰਾ ਵਾ। ਅਸੀਂ ਤੇ ਵੇਖ ਲਿਆ ਕੋਈ ਚੱਕਰ ਚੁੱਕਰ ਨਹੀਂ ਦੜਕਿਆ। ਬਾਕੀ ਸਮਝ ਤੁਹਾਡੀ ਆਪਣੀ ਆ, ਤੇ ਵੀਰ ਨਾਲ ਗੱਲਬਾਤ ਕਰ ਲਿਓ। ਤੇ ਵੀਰ ਮੁੱਲ ਕਿੰਨਾ ਕੁ ਕਰਨਾ?
ਮੁੱਲ ਇਹਦਾ ਭਾਜੀ ਵਿੱਚੇ ਹੀ ਮੋਟਰ ਸਾਰਾ ਕੁਝ ਰੁਪਈਆ ਪੰਦਰਾਂ ਹਜ਼ਾਰ ਚ ਦੇ ਦਾਂਗੇ, ਤੇ ਜੇ ਕੋਈ ਮੋਟਰ ਛੱਡ ਕੇ ਜਾਂਦਾ ਵਾ ਤੇ ਬਾਰਾਂ ਹਜ਼ਾਰ ਦਾ ਟੋਕਾ ਦੇ ਦਾਂਗੇ।
ਹੂੰ ਇੱਕ ਹਜ਼ਾਰ ਰੁਪਈਆ ਛੱਡ ਦਿਓ ਦੋਵਾਂ ਚੀਜ਼ਾਂ ਚੋਂ,
ਚਲੋ ਕੋਈ ਆਏਗਾ ਵੇਖ ਲਾਂਗੇ ਥੋੜਾ ਬਹੁਤਾ ਇਹਨਾਂ ਦੇ।
ਚੌਦਾਂ ਹਜ਼ਾਰ ਰੁਪਈਏ ਦਾ ਦੇ ਦਿਓ।
ਹਾਂਜੀ,
ਕਿਉਂ ਅਗਲੇ ਨੇ ਕੀਤਾ ਕਿੱਥੋਂ ਮੰਗਾਉਣਾ?
ਬਾਰਾਂ ਹਜ਼ਾਰ ਦਾ ਨਾ ਮੁੱਲ ਕੀਤਾ ਵਾ ਤੇ।
ਉਹ ਬਾਰਾਂ ਕੱਲਾ ਟੋਕੇ ਦਾ ਕੀਤਾ ਨਾ, ਮੋਟਰ ਸਣੇ ਹੀ, ਮੋਟਰ ਸਣੇ ਹੀ ਚੌਦਾਂ ਦਾ ਕਰ ਦਿਓ।
ਅੱਛਾ, ਮੋਟਰ ਸਣੇ ਹੀ।
ਉਹ ਬਾਕੀ ਮੈਨੂੰ ਨਹੀਂ ਪਤਾ ਹੁਣ ਸੌ ਛਡਾਉਣਾ ਅਗਲੇ ਨੇ ਦੋ ਸੌ, ਉਹ ਤੁਸੀਂ ਮਰਜ਼ੀ ਨਾਲ।
ਚਲੋ
ਕਿਉਂ ਜੇ ਕਿਤੇ ਲੋਕਲ ਆਉਣਾ ਬੰਦਾ ਤੇ ਅਗਲੇ ਨੇ ਕਿਰਾਇਆ ਵੀ ਲਾਉਣਾ ਹੀ ਆ, ਉਹਨਾਂ ਕੁ ਕਿਰਾਇਆ ਕੁਰਾਇਆ ਛੱਡ ਦਿਓ।
ਨਹੀਂ ਕੋਈ ਗੱਲ ਨਹੀਂ, ਚਲੋ
ਤੇ ਬਾਕੀ ਟੋਕਾ ਸਾਫ ਸੁਥਰਾ ਵੀਰਾਂ ਦਾ ਵੀ ਨਵਾਂ ਲਿਆਉਣਾ ਵਾ, ਜਗ੍ਹਾ ਮਤਲਬ ਜਿਹੜੇ ਨਵਾਂ ਮਾਡਲ ਆ ਨਾ, ਤੇ ਬਾਕੀ ਲੋੜਵੰਦ ਨੂੰ ਜਿਹਨੂੰ ਵੀ ਆ।
ਨਵੇਂ ਨਵੇਂ ਚ ਸ਼ੌਂਕ ਸ਼ੌਂਕ ਪੂਰੇ ਕਰਨੇ ਚਾਹੀਦੇ ਨਵੇਂ ਦੇ ਉੱਤੇ ਵੀ।
ਹਾਂ, ਬਾਕੀ ਆ ਵੀ
ਇਹ ਵੀਰ ਨੇ ਸਾਨੂੰ ਵੀ ਇੱਕ ਗ- ਗੱਲ ਦੱਸਤੀ ਆ ਕਿ ਤੁਸੀਂ ਨਵਾਂ ਲਿਆਓ, ਤੁਹਾਡੀ ਜਗ੍ਹਾ ਜ਼ਿਆਦਾ ਘੇਰਦਾ ਵਾ।
ਹਾਂ, ਤੇ ਇਸ ਕਰਕੇ ਸਾਫ ਸੁਥਰਾ ਜਿੰਨਾ ਵਾ।
ਕੋਈ ਜਿੱਦਾਂ ਮਰਜ਼ੀ ਚਾਰ ਬੰਦੇ ਚੁੱਕਣਗੇ ਇਹਨੂੰ ਭਾਜੀ।
ਚਾਰ ਬੰਦੇ ਚੁੱਕਣਗੇ, ਡੇਢ ਕੁਇੰਟਲ ਹੋਊਗਾ ਫਿਰ।
ਹਾਂ, ਤੁਸੀਂ ਲਾ ਲਓ ਬੰਦੇ ਹੁਣ ਕਿੰਨੇ ਕੁ ਜੇ।
ਤੇ
ਚਾਰ ਬੰਦਿਆਂ ਦਾ ਭਾਜੀ ਸਾਰਾ ਕੰਮ ਵਾ।
ਹਾਂ, ਇਹ ਵੀ ਗੱਲ ਹੈ ਆ।
ਆਖਰੀ ਵੇਲੇ ਬੰਦੇ ਨੂੰ ਵੀ ਚੌਵਾਂ ਬੰਦਿਆਂ ਨੇ ਚੁੱਕਣਾ ਵਾ ਹੈ।
ਆ ਹਾਂ, ਇਹ ਵੀ ਗੱਲ ਹੈ, ਬੰਦੇ ਚਾਰ ਹੀ ਚੁੱਕਦੇ ਆ ਮਗਰਲੇ ਟਾਈਮ ਤੇ ਵੀ।
ਇਹ ਤੇ ਗੱਲ ਹੈ ਆ, ਇਹ ਤੇ ਗੱਲ ਹੈ ਵਾ ਬਾਕੀ।
ਚਲੋ ਵੀਰ ਨੂੰ ਕਰ ਲਿਓ ਫੋਨ, ਤੇ ਟੋਕਾ ਸਾਫ ਸੁਥਰਾ ਵਾ।
ਹਾਂਜੀ ਹਾਂਜੀ।